ਯੂਰਪ, ਇਹ ਨਾਮ ਸੁਣਦੇ ਹੀ ਸਾਡੇ ਮਨਾਂ ਵਿੱਚ ਖੂਬਸੂਰਤ ਤੇ ਪੁਰਾਤਨ ਇਮਾਰਤਾਂ ਵਾਲੇ ਸ਼ਹਿਰਾਂ ਦੀ ਤਸਵੀਰ ਉੱਕਰ ਆਉਂਦੀ ਹੈ। ਸ਼ਾਇਦ ਹੀ ਕੋਈ ਅਜਿਹਾ ਇਨਸਾਨ ਹੋਵੇ ਜੋ ਯੂਰਪ ਘੁੰਮਣ ਦੀ ਇੱਛਾ ਨਾ ਰੱਖਦਾ ਹੋਵੇ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਯੂਰਪ ਦੇ ਸ਼ਹਿਰ ਹਮੇਸ਼ਾ ਸੈਲਾਨੀਆਂ ਦੇ ਨਾਲ ਭਰੇ ਨਜ਼ਰ ਆਉਂਦੇ ਨੇ, ਪਰ ਹੁਣ ਉਹੀ ਸੈਲਾਨੀ ਇੱਥੋਂ ਦੇ ਵਸਨੀਕਾਂ ਦੇ ਲਈ ਸਿਰਦਰਦ ਬਣ ਚੁੱਕੇ ਨੇ। ਮਸਲਾ ਇੰਨਾ ਵੱਧ ਚੁੱਕਿਆ ਹੈ ਕਿ ਸੈਲਾਨੀਆਂ ਦੇ ਨਾਲ ਭਰੇ ਸ਼ਹਿਰ ਜਿਵੇਂ ਕਿ ਸਪੇਨ ਦੇ ਬਾਰਸਲੋਨਾ, ਪੁਰਤਗਾਲ ਦਾ ਲਿਸਬਨ ਅਤੇ ਇਟਲੀ ਦੇ ਵੈਨਿਸ ਦੇ ਵਿੱਚ ਸਥਾਨਕ ਲੋਕ ਸੜਕਾਂ ਤੇ ਉਤਰ ਆਏ ਨੇ ਅਤੇ ਸੈਲਾਨੀਓ ਆਪਣੇ ਘਰ ਵਾਪਸ ਜਾਓ ਦੇ ਨਾਅਰੇ ਲਗਾ ਰਹੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Europe ਦੇ ਵੱਖ-ਵੱਖ ਸ਼ਹਿਰਾਂ ਦੇ ਲੋਕ ਇਸ ਸਮੇਂ ਸੜਕਾਂ ਤੇ ਉਤਰ ਕੇ ਇੱਥੋਂ ਦੇ ਆਏ ਸੈਲਾਨੀਆਂ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਇਹ ਪ੍ਰਦਰਸ਼ਨ overtourism ਯਾਨੀ ਕਿ ਹੱਦ ਨਾਲੋਂ ਜ਼ਿਆਦਾ ਸੈਲਾਨੀਆਂ ਦੀ ਆਮਦ ਦੇ ਵਿਰੁੱਧ ਹੈ, ਜਿਸ ਨੇ ਸਥਾਨਕ ਲੋਕਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕੀਤਾ ਹੈ। ਪਿਛਲੇ ਹਫ਼ਤੇ 15 ਜੂਨ ਨੂੰ ਸਪੇਨ, ਪੁਰਤਗਾਲ ਅਤੇ ਇਟਲੀ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ ਹਜ਼ਾਰਾਂ ਲੋਕਾਂ ਨੇ ਇਕੱਠੇ ਹੋ ਕੇ ਇਸ ਮੁੱਦੇ ਨੂੰ ਉਠਾਇਆ। overtourism ਉਦੋਂ ਵਾਪਰਦਾ ਹੈ ਜਦੋਂ ਕਿਸੇ ਸ਼ਹਿਰ ਜਾਂ ਫਿਰ ਖੇਤਰ ਦੇ ਵਿੱਚ ਸੈਲਾਨੀਆਂ ਦੀ ਗਿਣਤੀ ਸਥਾਨਕ ਸਰੋਤਾਂ ਅਤੇ ਵਸਨੀਕਾਂ ਦੀ ਗਿਣਤੀ ਤੋਂ ਵੱਧ ਹੋ ਜਾਵੇ, ਜਿਸ ਦੇ ਨਾਲ ਉਸ ਖੇਤਰ ਦੇ ਸਰੋਤਾਂ ਤੇ ਬੋਝ ਪੈਂਦਾ ਹੈ। ਜਾਣਕਾਰੀ ਦੇ ਮੁਤਾਬਿਕ ਸਪੇਨ ਦੇ ਵਿੱਚ 2024 ਦੇ ਵਿੱਚ 94 ਮਿਲੀਅਨ ਸੈਲਾਨੀ ਆਏ, ਜੋ 2023 ਦੇ ਨਾਲੋਂ 10% ਕਿਤੇ ਜ਼ਿਆਦਾ ਸੀ। ਇਸ ਦੇ ਨਾਲ ਸ਼ਹਿਰ ਦੀ ਸੱਭਿਆਚਾਰਕ ਪਛਾਣ, ਵਾਤਾਵਰਣ ਅਤੇ ਸਥਾਨਕ ਲੋਕਾਂ ਦੀ ਜੀਵਨ ਸ਼ੈਲੀ ਤੇ ਮਾੜਾ ਅਸਰ ਪਿਆ। ਹਾਲਾਤ ਇਹ ਨੇ ਕਿ ਇਹਨਾਂ ਸ਼ਹਿਰਾਂ ਦੇ ਵਿੱਚ ਕਿਰਾਏ ਅਤੇ ਮਕਾਨਾਂ ਦੀ ਕਮੀ ਹੋਣ ਲੱਗ ਪਈ ਹੈ। ਸੈਲਾਨੀਆਂ ਦੀ ਆਮਦ ਦੇ ਕਾਰਨ ਇਹਨਾਂ ਸ਼ਹਿਰਾਂ ਦੇ ਵਿੱਚ ਕਿਰਾਏ 30% ਤੱਕ ਵੱਧ ਗਏ ਨੇ। ਸਥਾਨਕ ਲੋਕਾਂ ਨੂੰ ਆਪਣੇ ਘਰ ਛੱਡਣੇ ਪੈ ਰਹੇ ਨੇ ਕਿਉਂਕਿ ਉਹ ਮਹਿੰਗੇ ਕਿਰਾਏ ਨਹੀਂ ਦੇ ਸਕਦੇ। ਦੂਜਾ ਕਾਰਨ ਵਾਤਾਵਰਣ ਤੇ ਅਸਰ। ਸੈਲਾਨੀਆਂ ਦੀ ਵੱਡੀ ਗਿਣਤੀ ਦੇ ਕਾਰਨ ਵਾਤਾਵਰਣ ਨੂੰ ਨੁਕਸਾਨ ਪਹੁੰਚ ਰਿਹਾ ਹੈ। ਮਿਸਾਲ ਦੇ ਵਜੋਂ ਵੈਨਿਸ ਦੇ ਵਿੱਚ ਕਰੂਜ਼ ਸ਼ਿਪਸ ਤੇ ਬਾਰਸਲੋਨਾ ਦੇ ਵਿੱਚ ਪਾਣੀ ਦੀ ਖਪਤ ਵਧਣ ਦੇ ਨਾਲ ਸਥਾਨਕ ਕੁਦਰਤੀ ਸਰੋਤਾਂ ਤੇ ਦਬਾਅ ਵੱਧ ਗਿਆ ਹੈ। ਤੀਜਾ, ਜਨਤਕ ਸੇਵਾਵਾਂ ਤੇ ਦਬਾਅ ਵਧਿਆ। ਸੈਲਾਨੀਆਂ ਦੀ ਭੀੜ ਦੇ ਕਾਰਨ ਜਨਤਕ ਸਿਹਤ ਸੇਵਾਵਾਂ, ਟਰਾਂਸਪੋਰਟ ਅਤੇ ਪੁਲਿਸ ਸੇਵਾਵਾਂ ਤੇ ਬੋਝ ਵੱਧ ਗਿਆ। ਬਾਰਸਲੋਨਾ ਦੇ ਟਾਪੂਆਂ ਤੇ ਪੁਲਿਸ ਅਫਸਰਾਂ, ਡਾਕਟਰਾਂ ਤੇ ਅਧਿਆਪਕਾਂ ਦੀ ਕਮੀ ਹੋ ਗਈ ਹੈ ਕਿਉਂਕਿ ਉਹ ਮਹਿੰਗੇ ਕਿਰਾਏ ਦੇ ਕਾਰਨ ਇੱਥੇ ਨਹੀਂ ਰਹਿ ਸਕਦੇ। ਪਿਛਲੇ ਹਫ਼ਤੇ ਸਪੇਨ, ਪੁਰਤਗਾਲ ਅਤੇ ਇਟਲੀ ਦੇ 15 ਸ਼ਹਿਰਾਂ ਦੇ ਵਿੱਚ ਪ੍ਰਦਰਸ਼ਨ ਹੋਏ, ਜਿੱਥੇ ਪ੍ਰਦਰਸ਼ਨਕਾਰੀਆਂ ਨੇ ਵਾਟਰ ਪਿਸਤੌਲਾਂ ਦੇ ਨਾਲ ਸੈਲਾਨੀਆਂ ਤੇ ਪਾਣੀ ਦਾ ਛਿੜਕਾਅ ਕੀਤਾ ਤੇ ਸਮੋਕ ਗ੍ਰੇਨੇਡ ਵਰਤੇ। ਪੈਰਿਸ ਦਾ ਮਸ਼ਹੂਰ ਲੂਵ ਮਿਊਜ਼ੀਅਮ ਦੇ ਸਟਾਫ ਨੇ ਸੋਮਵਾਰ ਨੂੰ ਹੜਤਾਲ ਕਰ ਦਿੱਤੀ ਕਿਉਂਕਿ ਉਹਨਾਂ ਨੂੰ ਹੱਦ ਤੋਂ ਜ਼ਿਆਦਾ ਸੈਲਾਨੀਆਂ ਦੀ ਭੀੜ ਅਤੇ ਸਟਾਫ ਦੀ ਕਮੀ ਦੇ ਕਾਰਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਧਰ ਅਮਰੀਕੀ ਸਟੇਟ ਡਿਪਾਰਟਮੈਂਟ ਨੇ ਯੂਰਪ ਜਾਣ ਵਾਲੇ ਸੈਲਾਨੀਆਂ ਨੂੰ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਹੈ। ਇਹਨਾਂ ਸ਼ਹਿਰਾਂ ਦੀਆਂ ਸਰਕਾਰਾਂ ਕੁਝ ਹੱਦ ਤੱਕ ਸੈਲਾਨੀਆਂ ਦੀ ਗਿਣਤੀ ਨੂੰ ਘਟਾਉਣ ਦੇ ਲਈ ਟੈਕਸ ਲਗਾ ਰਹੀਆਂ ਨੇ। ਯੂਰਪ ਦੇ ਸ਼ਹਿਰ ਸੈਲਾਨੀਆਂ ਦੀ ਭੀੜ ਦੇ ਨਾਲ ਜੂਝ ਰਹੇ ਨੇ ਅਤੇ ਸਥਾਨਕ ਲੋਕ ਆਪਣੇ ਸ਼ਹਿਰਾਂ ਨੂੰ ਬਚਾਉਣ ਦੇ ਲਈ ਸੰਘਰਸ਼ ਕਰ ਰਹੇ ਨੇ। ਇਹ ਪ੍ਰਦਰਸ਼ਨ ਸਿਰਫ ਸੈਲਾਨੀਆਂ ਵਿਰੁੱਧ ਨਹੀਂ, ਸਗੋਂ ਇੱਕ ਅਜਿਹੀ ਵਿਵਸਥਾ ਦੇ ਵਿਰੁੱਧ ਹੈ ਜੋ ਸਥਾਨਕ ਲੋਕਾਂ ਦੀਆਂ ਜ਼ਰੂਰਤਾਂ ਨੂੰ ਨਜ਼ਰਅੰਦਾਜ਼ ਕਰਦੀ ਹੈ। ਸਵਾਲ ਇਹ ਹੈ ਕਿ ਯੂਰਪ ਸੈਰ ਸਪਾਟੇ ਅਤੇ ਸਥਾਨਕ ਜੀਵਨ ਦੇ ਵਿੱਚ ਸੰਤੁਲਨ ਬਣਾ ਸਕੇਗਾ ਜਾਂ ਫਿਰ ਇਹ ਸੰਘਰਸ਼ ਐਦਾਂ ਹੀ ਲਗਾਤਾਰ ਜਾਰੀ ਰਹੇਗਾ।